ਇੱਕ ਵਾਰੀ ਨਾ ਕਿਸੇ ਸੇਠ ਦਾ ਬਹੁਤ ਕੀਮਤੀ ਹੀਰਾ ਗੁਆਚ ਗਿਆ, ਜਿਹੜਾ ਉਹਨੇ ਬਹੁਤ ਟਾਈਮ ਪਹਿਲਾਂ ਕਿਸੇ ਕੋਠੜੀ 'ਚ ਧਰਤੀ ਹੇਠਾਂ ਨੱਪਿਆ ਸੀਗਾ। ਤੇ ਉਹ ਸੋਚਦਾ ਸੀ ਵੀ ਮੈਂ ਇੱਥੋਂ ਹੀ ਕੱਢ ਲੂੰਗਾ ਜਦੋਂ ਮੈਨੂੰ ਹੀਰੇ ਦੀ ਲੋੜ ਪਊਗੀ। ਤੇ ਜਦੋਂ ਉਹ ਹੀਰੇ ਦੀ ਉਹਨੂੰ ਲੋੜ ਪਈ ਤਾਂ ਹੀਰਾ ਕੱਢਣ ਵਾਸਤੇ ਗਿਆ ਉਹ, ਤਾਂ ਉਹਨੇ ਵੇਖਿਆ ਵੀ ਉੱਥੇ ਬਹੁਤ ਸਾਰੇ ਚੂਹੇ ਹੋ ਗਏ ਨੇ ਤੇ ਗੁਥਲੀ ਖਾਲੀ ਆ, ਉਹਦੇ ਵਿੱਚ ਹੀਰਾ ਵੀ ਨਹੀਂ ਸੀ। ਪਰ ਉਸਦਾ ਪੱਕਾ ਸ਼ੱਕ ਸੀਗਾ ਵੀ ਮੇਰਾ ਹੀਰਾ ਕਿਸੇ ਨੇ ਚੂਹੇ ਨੇ ਖਾ ਲਿਆ। ਪਰ ਉਹ ਸੋਚਦਾ ਸੀ ਵੀ ਇੰਨੇ ਚੂਹਿਆਂ ਦੇ ਵਿੱਚੋਂ ਮੈਂ ਪਤਾ ਕਿਵੇਂ ਕਰਾਂ ਵੀ ਕਿਹੜੇ ਚੂਹੇ ਨੇ ਮੇਰਾ ਹੀਰਾ ਖਾ ਲਿਆ। ਫਿਰ ਉਹ ਕਿਸੇ ਸਿਆਣੇ ਕੋਲ ਜਾਂਦਾ ਤੇ ਸਿਆਣੇ ਨੂੰ ਦੱਸਦਾ ਵੀ ਮੇਰਾ ਹੀਰਾ ਗਵਾਚ ਗਿਆ, ਪਰ ਮੈਨੂੰ ਇਹ ਪਤਾ ਵੀ ਕਿਸੇ ਚੂਹੇ ਨੇ ਖਾਧਾ ਤੇ ਉੱਥੇ ਬਹੁਤ ਸਾਰੇ ਚੂਹੇ ਨੇ। ਸਿਆਣਾ ਕਹਿੰਦਾ ਵੀ ਚੱਲ ਕੋਈ ਨਾ, ਇਹ 'ਚ ਕੀ ਵੱਡੀ ਗੱਲ ਆ, ਆਪਾਂ ਹੁਣੇ ਲੱਭ ਦਿੰਨੇ ਆ। ਉਹ ਕਹਿੰਦਾ ਵੀ ਮੈਨੂੰ ਲੈ ਕੇ ਚੱਲ। ਸਿਆਣਾ ਉੱਥੇ ਪਹੁੰਚ ਗਿਆ, ਉਹਨੇ ਵੇਖਿਆ ਕਿ ਉੱਥੇ ਬਹੁਤ ਸਾਰੇ ਚੂਹੇ ਨਾ ਭੱਜੇ ਫਿਰਦੇ ਆ। ਉਹ ਬੰਦਾ ਕਹਿੰਦਾ ਵੀ ਇੰਨੇ ਚੂਹੇ 'ਚੋਂ ਤੁਸੀਂ ਕਿਵੇਂ ਲੱਭੋਗੇ? ਸਿਆਣਾ ਕਹਿੰਦਾ ਕੋਈ ਨਾ, ਲੱਭ ਦਿੰਨੇ ਆ। ਤੇ ਭਾਈ ਸਿਆਣਾ ਨਿਗਾਹ ਮਾਰਦਾ ਗਾ, ਉਹ ਵੇਖਦਾ ਗਾ ਵੀ ਸਾਰੇ ਚੂਹਿਆਂ ਦੇ ਨਾਲ ਨਾ ਇੱਕ ਚੂਹਾ ਵੱਖਰਾ ਹੋ ਕੇ ਉੱਚੀ ਥਾਂ ਤੇ ਬੈਠਾ। ਸਿਆਣਾ ਕਹਿੰਦਾ ਵੀ ਆਹ ਵਾਲੇ ਚੂਹੇ ਨੇ ਖਾਧਾ ਤੇਰਾ ਹੀਰਾ। ਉਹ ਬੰਦਾ ਕਹਿੰਦਾ ਵੀ ਤੈਨੂੰ ਕੀ ਪਤਾ? ਉਹ ਸਿਆਣਾ ਕਹਿੰਦਾ ਵੀ ਜਾ ਤੂੰ ਜਾ ਕੇ ਦੇਖ ਲੈ ਜੇ ਤੈਨੂੰ ਨਹੀਂ ਯਕੀਨ। ਉਹ ਬੰਦਾ ਚੂਹੇ ਨੂੰ ਫੜਦਾ ਗਾ ਤੇ ਕਿਸੇ ਤਰ੍ਹਾਂ ਮਾਰ ਕੇ ਵੇਖਦਾ ਗਾ ਤੇ ਉਹਦੇ ਢਿੱਡ 'ਚੋਂ ਨਾ ਹੀਰਾ ਨਿਕਲਿਆ ਹੁੰਦਾ। ਬੰਦਾ ਸਿਆਣੇ ਨੂੰ ਪੁੱਛਦਾ ਵੀ ਤੁਸੀਂ ਕਿਵੇਂ ਦੱਸਤਾ ਇੰਨੇ ਚੂਹਿਆਂ 'ਚੋਂ, ਵੀ ਤੁਸੀਂ ਕਿਹੜੀ ਮਸ਼ੀਨ ਲਾ ਲਈ ਵੀ ਆਹ ਵਾਲੇ ਚੂਹੇ ਨੇ ਮੇਰਾ ਹੀਰਾ ਖਾਧਾ ਗਾ? ਤੇ ਸਿਆਣਾ ਕਹਿੰਦਾ ਵੀ ਮੈਂ ਕੋਈ ਮਸ਼ੀਨ ਨਹੀਂ ਲਾਈ, ਵੀ ਮੈਨੂੰ ਇੰਨਾ ਪਤਾ ਵੀ ਜਿਹਦੇ ਕੋਲ ਥੋੜ੍ਹਾ ਜਿਹਾ ਪੈਸਾ ਆਉਂਦਾ ਤੇ ਜ਼ਿਆਦਾ ਦੁਨੀਆ ਤੋਂ ਸੰਪਤੀ ਆਉਂਦੀ ਆ, ਉਹ ਵੱਖਰਾ ਹੋ ਹੋ ਬਹਿੰਦਾ। ਕਹਿੰਦਾ ਇਹਨੇ ਵੀ ਹੁਣ ਹੀਰਾ ਖਾਧਾ ਸੀਗਾ, ਇਹ ਹੁਣ ਇਹਨਾਂ 'ਚ ਕਿੱਥੇ ਰਲਦਾ ਸੀ, ਤਾਂ ਕਰਕੇ ਕਹਿੰਦਾ ਮੈਂ ਇੱਥੋਂ ਹੀ ਪਛਾਣ ਲਿਆ ਵੀ ਇਹਨੇ ਕੋਲ ਹੀ ਹੈ ਹੀਰਾ, ਇਹਨੂੰ ਹੀਰਾ ਮਿਲ ਗਿਆ। ਕਹਿੰਦਾ ਕਿਉਂਕਿ ਜਿਹੜੇ ਬੰਦੇ ਕੋਲ ਮਾੜਾ ਮੋਟਾ ਪੈਸਾ ਆ ਜੇ, ਦੁਨੀਆ ਨਾਲੋਂ ਜ਼ਿਆਦਾ ਸੰਪਤੀ ਆ ਜੇ ਨਾ, ਫਿਰ ਦੂਜੇ ਬੰਦਿਆਂ ਨਾਲ ਰਲਦਾ ਨਹੀਂ, ਉਹ 'ਚ ਥੋੜ੍ਹਾ ਜਿਹਾ ਹੰਕਾਰ ਆ ਜਾਂਦਾ ਗਾ।